ਸਤਿ ਸ਼੍ਰੀ ਅਕਾਲ ਜੀ। ਅਸੀਂ ਪਹਿਲੇ ਵੀ ਵੀਡੀਓ ਪਾਈ ਸੀ ਵਿਨੋਦ ਭਾਜੀ ਦੀ, ਜੋ ਕਿ ਦੁਸਹਿਰਾ ਮੇਕਰ ਨੇ, ਦੁਸਹਿਰਾ ਤਿਆਰ ਕਰਦੇ ਨੇ, ਰਾਵਣ ਦਾ ਤਿਆਰ ਕਰਦੇ ਨੇ ਬੁੱਤ, ਕੁੰਭਕਰਨ ਦਾ ਤਿਆਰ ਕਰਦੇ ਨੇ, ਮੇਘਨਾਥ ਦਾ ਤਿਆਰ ਕਰਦੇ ਨੇ, ਵੱਖ-ਵੱਖ ਥਾਵਾਂ ਤੇ ਤਿਆਰ ਕਰਕੇ ਘੱਲਦੇ ਨੇ। ਤੇ ਅਸੀਂ ਪਹਿਲੇ ਵੀ ਵੀਡੀਓ ਪਾਈ ਹੋਈ ਸੀ। ਅੱਜ ਇਹ ਅੰਮ੍ਰਿਤਸਰ ਤੋਂ ਚੱਲ ਕੇ ਸਾਡਾ ਜੰ- ਸਾਡੇ ਜੰਡਿਆਲਾ ਗੁਰੂ ਸ਼ਹਿਰ ਦੇ ਵਿੱਚ ਆਏ ਹੋਏ ਨੇ ਤੇ ਜੰਡਿਆਲਾ ਗੁਰੂ ਦੇ ਵਿੱਚ ਆ ਕੇ ਜਿਹੜਾ ਰਹਿੰਦਾ ਕੰਮ ਆ ਉਹ ਕਰ ਰਹੇ ਨੇ। ਬਹੁਤ ਵਧੀਆ ਮੀਨਾਕਾਰੀ ਕਰ ਰਹੇ ਨੇ ਤੇ ਜੰਡਿਆਲਾ ਗੁਰੂ ਦੇ ਵਿੱਚ ਹੀ ਤਿਆਰ ਹੋ ਰਿਹਾ ਵਾ। ਬਾਕੀ ਇਹ ਜਿਹੜੀ ਚੀਜ਼ ਆ ਅਸੀਂ ਸੀਕਰਟ ਰੱਖਾਂਗੇ, ਦੱਸ ਨਹੀਂ ਸਕਦੇ ਅਸੀਂ ਵੀ ਕਿੱਥੇ ਤਿਆਰ ਹੋ ਰਿਹਾ। ਕਾਰਨ ਇਹ ਆ ਕਿ ਇੱਥੇ ਮੁੜ ਕੇ ਰਸ਼ ਬਹੁਤ ਪੈ ਜਾਏਗਾ, ਉਹਨਾਂ ਦੇ ਕੰਮ 'ਚ ਵਿਘਨ ਪੈਂਦਾ ਆ। ਤੇ ਇਹ ਸਾਰਾ ਜਿਹੜਾ ਉਦਮ ਕੀਤਾ ਹੋਇਆ ਵਾ ਰਾਮ ਨੌਮੀ ਕਮੇਟੀ ਜੰਡਿਆਲਾ ਗੁਰੂ ਵੱਲੋਂ ਕੀਤਾ ਗਿਆ ਹੈਗਾ ਵਾ। ਰੌਕੀ ਵੀਰ ਜੀ, ਮੋਨੂ ਵੀਰ ਜੀ ਅਤੇ ਸੋਨੀ ਵੀਰ ਜੀ ਪ੍ਰਧਾਨ, ਉਹਨਾਂ ਵੱਲੋਂ ਇਹ ਸਾਰਾ ਉਪਰਾਲਾ ਕੀਤਾ ਗਿਆ ਵਾ ਤੇ ਉਹਨਾਂ ਦੇ ਸਾਥੀਆਂ ਵੱਲੋਂ ਪਿਛਲੀ ਤਰ੍ਹਾਂ ਦੀ ਜੰਡਿਆਲੇ ਦੇ ਵਿੱਚ ਦੁਸਹਿਰਾ ਗਰਾਊਂਡ ਦੇ ਵਿੱਚ ਫੇਰ ਰੌਣਕਾਂ ਲੱਗਣਗੀਆਂ। ਦੋ ਤਰੀਕ ਨੂੰ ਜੰਡਿਆਲਾ ਗੁਰੂ ਦੇ ਵਿੱਚ ਦੁਸਹਿਰਾ ਲੱਗਣ ਜਾ ਰਿਹਾ ਵਾ। ਦੋ ਤਰੀਕ ਨੂੰ ਜੰਡਿਆਲਾ ਗੁਰੂ ਦੁਸਹਿਰਾ ਗਰਾਊਂਡ ਦੇ ਵਿੱਚ ਆ ਕੇ ਰੌਣਕਾਂ ਵਧਾਓ। ਰੌਕੀ ਭਾਜੀ ਹੋਣੀ, ਸੋਨੂ ਭਾਜੀ ਅਤੇ ਮੋਨੂ ਭਾਜੀ ਤੇ ਉਹਨਾਂ ਦੇ ਸਾਥੀਆਂ ਦਾ ਬਹੁਤ ਵੱਡਾ ਉਦਮ ਹੈ, ਜੋ ਕਿ ਹਰ ਆਏ ਸਾਲ ਦੀ ਤਰ੍ਹਾਂ ਹਰ ਵਾਰ ਉਹ ਦੁਸਹਿਰਾ ਉਤਸਵ ਨੂੰ ਮਨਾਉਂਦੇ ਹਨ। ਤੇ ਸਭ ਤੋਂ ਵੱਡੀ ਗੱਲ ਹੈ, ਬਹੁਤ ਹੀ ਵਧੀਆ ਤਰੀਕੇ ਨਾਲ ਤਿਆਰ ਹੋ ਰਿਹਾ ਹੈ। ਵਿਨੋਦ ਭਾਜੀ ਤਿਆਰ ਕਰ ਰਹੇ ਨੇ, ਉਹਨਾਂ ਦਾ ਸਾਰਾ ਪਰਿਵਾਰ ਆਇਆ ਹੋਇਆ ਹੈ। ਤੇ ਤੁਸੀਂ ਆ ਕੇ ਰੌਣਕਾਂ ਵਧਾਓ। ਦੋ ਤਰੀਕ ਨੂੰ ਜੰਡਿਆਲਾ ਗੁਰੂ ਵਿੱਚ ਦੁਸਹਿਰਾ ਲੱਗੇਗਾ।